ਖਬਰ ਫਗਵਾੜਾ ਨਜ਼ਦੀਕੀ ਪਿੰਡ ਰਿਹਾਣਾ ਜੱਟਾਂ ਤੋਂ ਹੈ, ਜਿੱਥੇ ਕਿ ਦਿਨ ਦਿਹਾੜੇ ਹੀ ਕਾਰ ਸਵਾਰ ਲੁਟੇਰਿਆਂ ਨੇ HDFC bank ਤੇ ਧਾਵਾ ਬੋਲਦਿਆਂ ਲੱਖਾਂ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਤੇ ਫਰਾਰ ਹੋ ਗਏ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਰਿਹਾਣਾ ਜੱਟਾਂ ਦੇ ਸਰਪੰਚ ਨੇ ਦੱਸਿਆ ਹੈ ਕਿ ਉਹਨਾਂ ਨੂੰ ਬੈਂਕ ਮੁਲਾਜ਼ਮ ਦਾ ਫੋਨ ਆਇਆ ਸੀ ਕਿ ਬੈਂਕ ਅੰਦਰ ਲੁੱਟ ਹੋ ਗਈ। ਉਹਨਾਂ ਇਹ ਵੀ ਦੱਸਿਆ ਕਿ ਬੈਂਕ ਮੁਲਾਜ਼ਮ ਦੇ ਦੱਸਣ ਮੁਤਾਬਕ ਲੁਟੇਰਿਆਂ ਦੇ ਕੋਲ ਹਥਿਆਰ ਸਨ ਤੇ ਉਹਨਾਂ ਨੇ 38 ਤੋਂ 40 ਲੱਖ ਰੁਪਏ ਦੀ ਲੁੱਟ ਕਰ ਲਈ ਗਈ। ਇਸ ਘਟਨਾ ਨੂੰ ਲੈ ਕੇ ਜਿੱਥੇ ਐਸਐਸਪੀ ਗੌਰਵ ਤੁਰਾ ਪਹੁੰਚੇ, ਉੱਥੇ ਹੀ ਡੀਐਸਪੀ ਫਗਵਾੜਾ ਅਤੇ ਥਾਣਾ ਸਤਨਾਮਪੁਰਾ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਸੀਸੀਟੀਵੀ ਕੈਮਰੇ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ। ਇਸ ਵਾਰਦਾਤ ਸੰਬੰਧੀ ਅਧਿਕਾਰੀਆਂ ਨੇ ਦੱਸਿਆ ਕਿ ਇਸ ਘਟਨਾ ਨੂੰ ਲੈ ਕੇ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀ ਜਲਦ ਗ੍ਰਿਫਤ 'ਚ ਹੋਣਗੇ।
ਕੀ ਤੁਸੀਂ ਮੌਜੂਦਾ ਮੌਕਾ ਸਰਪੰਚ ਹੋ?
ਮੌਕਾ ਸਰਪੰਚ ਮੌਜੂਦਾ।
ਕੀ HDFC bank ਤੇ ਆਏ ਆ?
ਮਾਮਲਾ ਕੀ ਹੈ ਸਰ?
ਮੈਨੂੰ ਕੋਈ ਕਸਟਮਰ ਦਾ ਫੋਨ ਆਇਆ ਸੀਗਾ ਇੱਥੇ ਰਿਹਾਣਾ ਜੱਟਾਂ ਤੇ ਬੈਂਕ 'ਚ ਖੋਹ ਹੋ ਗਈ ਆ। ਮੈਂ ਉਸ ਵੇਲੇ ਐਸਐਚਓ ਸਾਹਿਬ ਨੂੰ ਫੋਨ ਕਰਤਾ, ਐਸਪੀ ਸਾਹਿਬ ਨੂੰ ਕਰਤਾ, ਐਸਐਸਪੀ ਰੀਡਰ ਨੂੰ ਫੋਨ ਕਰਤਾ। ਮੈਂ ਆਪ ਵੀ ਖੁਦ ਆ ਗਿਆ, ਐਸਐਚਓ ਵੀ ਨਾਲੇ ਮੇਰੇ ਆ ਗਏ, ਨਾਲੇ ਆ ਗਿਆ ਉਹ ਵੀ ਬਾਹਰ। ਤੇ ਜਦ ਤੇ
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਉਹ ਕਹਿੰਦੇ ਆ ਵੀ 38 40 ਲੱਖ ਰੁਪਏ ਦਾ।
ਇਹ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ ਗਾਹਕ ਨਾਲ ਹੋਈ ਹੈ?
ਅੰਦਰੋਂ, ਅੰਦਰੋਂ ਹੋਈ।
ਸਰਪੰਚ ਸਾਹਿਬ, ਇਹ ਉਹਨਾਂ ਨੇ ਦੱਸਿਆ ਵੀ ਕਾਹਤੇ ਬੰਦੇ ਆਏ ਸੀ?
ਗੱਡੀ ਤੇ ਕਹਿੰਦੇ ਆਏ ਆ, ਬਾਕੀ ਕੈਮਰੇ ਸਾਰੇ
ਕਿੰਨੇ ਲੋਕ ਸੀ, ਇਹ ਦੱਸਿਆ ਉਹਨਾਂ ਨੇ ਕੁਛ?
ਤਿੰਨ ਕਹਿੰਦੇ ਆ, ਅੰਦਰ ਆਏ ਆ ਤਿੰਨ।
ਅੱਛਾ ਜੀ, ਗਨ ਪੁਆਇੰਟ ਵਾਲਾ ਕਰ ਕੋਈ ਦੱਸਿਆ?
Gun point.
Gun point.
ਇੰਨਾ ਕੁ ਸੀ ਸਰ?
ਕਿੰਨੇ, ਕਿੱਧਰ ਨੂੰ ਗਏ, ਪਤਾ ਲੱਗਾ ਕੁਛ?
ਇੱਧਰ ਚਲ ਗਿਆ। ਅੱਛਾ। ਰੋਡ ਤੇ ਖੜ ਗਈ, ਰੋਡ ਚਲ ਗਿਆ।
ਅੱਛਾ, ਇਹਨੂੰ ਚਲੇ ਗਏ।
ਦੋ ਫੋਨ ਵੀ ਮਿਲ ਗਏ ਰਾਹ ਸੱਟ ਤੇ ਸੀ।
ਅੱਛਾ, ਮੋਬਾਈਲ ਉਹ ਸੱਟ ਗਏ ਬਸ।
ਸਰ, ਕੋਈ ਕੈਮਰੇ ਵਗੈਰਾ ਵੀ ਲੈ ਕੇ ਗਏ?
ਨਾਲ ਗੁਆਂਢ ਸੀਗਾ ਦੁਕਾਨ ਵਾਲਾ।
ਹਾਂਜੀ।
ਸਰਪੰਚ ਸਾਹਿਬ, ਕੋਈ ਕੈਮਰੇ ਵਗੈਰਾ ਵੀ ਲੈ ਕੇ ਗਏ ਇਹਨਾਂ ਦੇ?
ਉਹਨਾਂ ਦਾ ਨਹੀਂ, ਜਿਹੜਾ ਦੁਕਾਨ ਵਾਲਾ, ਇਹਨਾਂ ਦਾ ਮੋਬਾਈਲ ਵੀ ਨਾਲ ਲੈ ਗਿਆ ਸੀ?
ਕੈਮਰੇ ਲਗਾਏ, ਕੈਮਰੇ। ਇਹ ਆਏ ਬੈਂਕ ਦੇ ਅੰਦਰ ਵੜੇ ਬੈਂਕ ਦੇ।
ਅੱਛਾ।
ਇਹਨਾਂ ਨੂੰ ਕਹਿੰਦੇ ਮੋਬਾਈਲ ਆਪਣਾ ਫੜਾ ਦੇ।
ਅੱਛਾ ਜੀ।
ਇਹ ਬੰਦੇ ਅੰਦਰ ਸੀ ਬੈਂਕ ਦੇ ਉਸ ਵੇਲੇ।
ਓਕੇ।
ਇਹਨਾਂ ਦਾ ਫੋਨ ਫੜ ਲਿਆ।
ਅੱਛਾ ਜੀ। ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦਿਹਾੜੇ ਇੱਕ ਇਦਾਂ ਦੀ ਵਾਰਦਾਤ ਹੋਣ ਦਾ?
ਸਾਡੇ ਦੇਖੋ, ਇੰਨਾ ਹੱਥ ਬਦਲਿਆ, ਕਿੰਨਾ ਕੁਛ ਰਿਹਾ, ਕਦੀ ਆਹ ਪਹਿਲੀ ਲੁੱਟ ਹੋਈ ਰਿਹਾਣਾ ਜੱਟਾਂ 'ਚ। ਕਦੀ ਡਕੈਤੀ ਬੈਂਕ 'ਚ ਪਈ ਨਹੀਂ, ਪਹਿਲੀ ਹੋਈ ਲੁੱਟ ਇਹ।
ਮਤਲਬ ਕੀ ਤੁਹਾਨੂੰ ਮਹਿਸੂਸ, ਕੀ ਕੀ ਮਹਿਸੂਸ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਦਾ ਪ੍ਰਸ਼ਾਸਨ ਨੂੰ ਖਿਆਲ ਰੱਖਣਾ ਚਾਹੀਦਾ, ਵੀ ਇਹੀ ਕਹਿ ਸਕਦੇ ਆ ਵੀ ਖਿਆਲ ਰੱਖਣਾ ਚਲੋ ਬੈਂਕਾਂ ਦਾ ਜ਼ਰੂਰੀ ਆ, ਵੀ ਪੇਮੈਂਟ ਵੀ ਜ਼ਿਆਦਾ ਸੀਗੀ।
ਕਿਹੜੀ ਬੈਂਕ ਹੈ ਜੀ ਇਹ?
HDFC bank.
ਕਿਸ ਰੋਡ ਦੇ ਉੱਪਰ ਹੈ ਸਰ?
ਮੈਨੇਜਰ ਸਾਹਿਬ ਦਾ ਨਾਮ ਪਤਾ ਕੀ ਹੈ ਜੀ?
ਵੀ ਨਵੇਂ ਨਾਂ ਨਹੀਂ ਦਾ ਪਤਾ ਮੈਨੂੰ।
ਸਰ, ਬੈਂਕ ਕਿਹੜੇ ਰੋਡ ਦੇ ਉੱਪਰ ਹੈ?
ਜਮੇਲੀ ਰੋਡ ਤੇ।
ਐਸਪੀ ਸਾਹਿਬ, ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਦੇ ਤੁਸੀਂ ਆਏ ਹੋ?
ਅੱਜ ਸਾਨੂੰ ਤਕਰੀਬਨ 3:15 ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ ਰਿਹਾਣਾ ਜੱਟਾਂ ਦੇ HDFC bank ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ। ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਤੋਂ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਨਾ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ
ਨਹੀਂ, ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ ਕੁਝ ਵੀ?
ਕੁਝ ਵੀ ਦੱਸਿਆ ਹੋਵੇਗਾ?
ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ।
ਸਰ, ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ?
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਤੇ ਹਥਿਆਰ
ਕਿਸ ਚੀਜ਼ ਚ ਆਏ ਸੀ ਜੀ ਉਹ?
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏਗਾ।
ਐਸਐਸਪੀ ਪਾਸ ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਝ?
ਉਹਨਾਂ ਕੋਲ ਜਿਹੜੇ ਸਾਨੂੰ ਹੋਏ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ।
ਐਸਐਸਪੀ ਸਾਹਿਬ, ਇਹਨਾਂ ਕੋਲ ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀ।
ਅੱਛਾ ਜੀ।
ਘਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ? ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਬਿਲਕੁਲ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟ੍ਰੇਸ ਕਰ ਰਹੇ।
ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ?
ਹਾਂ। ਮਿਕਸ ਹੈਗਾ ਹਜੇ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ।
ਐਸਐਸਪੀ ਸਾਹਿਬ, ਕਾਫੀ ਘੱਟ 1.5 ਘੰਟਾ, 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ, ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਅਮਾਉਂਟ ਗਈ ਆ।
ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ।
ਨਹੀਂ, ਤੁਸੀਂ ਅੰਦਰ, ਤੁਸੀਂ ਮੌਕੇ ਤੇ ਆਏ, ਮਤਲਬ ਕੁਝ ਹੋਰ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ, ਲੱਖਾਂ ਚ ਗਏ, ਕੁਝ ਹੋ ਸਕਦਾ?
ਲੱਖਾਂ ਰੁਪਏ ਚ ਗਏ ਜੀ।
ਲੱਖ ਰੁਪਏ ਚ ਗਏ।
ਸਰ, ਕਿੰਨੇ ਕੁ ਵਜੇ ਟਾਈਮ ਸੀ, ਕੋਈ ਟਾਈਮ ਦਾ ਪਤਾ ਲੱਗਿਆ?
3:15 ਵਜੇ ਦੇ ਲਾਗੇ ਇਹ ਬੈਂਕ 'ਚ ਵੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤਾਂ ਕੀ ਲੱਗਾ ਤੁਹਾਨੂੰ
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀਗੀ।
ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ। Thank you so much.